ਤਕਿ ਜੋ ਪਬਲਿਕ ਲਾਈਫ ਚ ਆ ਗਏ ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੋ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਦੇ ਨਾਲ ਕੋਈ ਕਿਸ ਨੂੰ ਹਟ ਹੁੰਦਾ ਹੋਵੇ ਔਰ ਇਵਨ ਬੀਜੇਪੀ ਨੇ ਖੁਦ ਨੇ ਪੱਲਾ ਝਾੜ ਲੈ ਕੇ ਨਹੀਂ ਜੀ ਇਹ ਤਾਂ ਗਲਤ ਹੈ ਸੋ ਬੀਜੇਪੀ ਨੂੰ ਇੱਕ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲੋ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮਤਾ ਲਾਉਂਗੇ ਤਾਂ ਫਿਰ ਜਿਹੜਾ ਉਹ ਗੁੱਸਾ ਤੇ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਮੈਂ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋਗਾ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿ ਦਿੰਦਾ ਬਾਅਦ ਚ ਕਹਿੰਨੋ ਨੀ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦੇ ਹੀ ਹੁੰਦਾ ਨਾ ਐ ਕਿਵੇਂ ਜੇ ਨਿੱਜੀ ਬਿਆਨ ਦਵਨੂ ਪਾਰਟੀ ਚੋਂ ਕੱਢੋ ਫਿਰ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਦਾ ਕਦੇ ਕੁਝ ਬੋਲਦਾ ਹੈ ਨਾ ਸੋ ਇਹ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ ਹੈ ਪਤਾ ਹੈ ਕਿ ਜੋ ਪਬਲਿਕ ਲਾਈਫ ਚ ਆ ਗਏ ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੋ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਦੇ ਨਾਲ ਕੋਈ ਕਿਸੇ ਨੂੰ ਹਾਰਟ ਹੁੰਦਾ ਹੋਵੇ ਔਰ ਇਵਨ ਭਾਜਪਾ ਨੇ ਖੁਦ ਨੇ ਪੱਲਾ ਝਾੜ ਲੈ ਕੇ ਨਹੀਂ ਜੀ ਇਹ ਤਾਂ ਗਲਤ ਹੈ ਸੋ ਭਾਜਪਾ ਨੂੰ ਇੱਕ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲੋ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮਤਾ ਲਾਉਂਗੇ ਤਾਂ ਫਿਰ ਜਿਹੜਾ ਉਹ ਗੁੱਸਾ ਤੇ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿੰਦਾ ਬਾਅਦ ਚ ਕਹਿੰਨੋ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ ਨੀ ਜੀਵਿਤਗਰ ਪਾਰਟੀ ਦੇ ਹੁੰਦਾ ਨਾ ਐ ਕਿ ਜੇ ਨਿੱਜੀ ਬਿਆਨ ਆ ਦਉ ਨੂੰ ਪਾਰਟੀ ਚ ਕੱਢੋ ਫਿਰ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ ਕਦੇ ਕੁਝ ਬੋਲਤਾ ਹੈ ਨਾ ਸੋ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ